ਗੁਰੂ ਬਾਬਾ ਜੀ ਕਹਿੰਦੇ ਜੇ ਸੁਭ ਅਮਲ ਮਤਲਬ ਚੰਗੀ ਕਰਨੀ ਨਹੀਂ, ਕਹਿੰਦੇ ਜੇ ਚੰਗੀ ਕਰਨੀ ਨਹੀਂ ਭਾਵੇਂ ਹਿੰਦੂ ਬਣਿਆ ਫਿਰੇ ਭਾਵੇਂ ਮੁਸਲਮਾਨ ਬਣਿਆ ਫਿਰੇ, ਕਹਿੰਦੇ ਦੋਨੇ ਹੀ ਰੋਣਗੇ। ਨਿਵੇੜਾ ਬੰਦੇ ਦੀ ਕਰਨੀ ਤੇ ਹੁੰਦਾ, ਚੰਗਾ ਮਾੜਾ ਬੰਦਾ ਆਪਣੀ ਕਰਨੀ ਕਰਕੇ ਹੁੰਦਾ। ਕੋਈ ਵੀ ਇਸ ਗੱਲੋਂ ਕਿਸੇ ਦਾ ਛੁਟਕਾਰਾ ਨਹੀਂ ਹੋਣਾ ਵੀ ਉਹ ਕਹਾਉਂਦਾ ਕੀ ਹੈ, ਉਹ ਪਾਉਂਦਾ ਕੀ ਹੈ, ਉਹ ਪੜ੍ਹਦਾ ਕੀ ਹੈ। ਛੁਟਕਾਰਾ ਇੱਕੋ ਗੱਲ ਤੇ ਹੀ ਹੈ ਵੀ ਉਹ ਕਰਦਾ ਕੀ ਹੈ। ਬੋਲੋ ਸਤਨਾਮ।
ਵਾਹਿਗੁਰੂ।
ਦੇਖਿਆ ਬਾਬਾ, ਇੱਕੋ ਗੱਲ ਤੇ ਨਿਬੇੜਾ, ਕਹਿੰਦੇ ਵੀ ਕਰਦਾ ਕੀ ਹੈ। ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝੋਂ ਤਰੇ ਨਾ ਕੋਈ। ਗੁਰੂ ਬਾਬਾ ਜੀ ਕਹਿੰਦੇ ਸਾਰਿਆਂ ਦਾ ਪਰਮੇਸ਼ਰ ਦੇ ਦਰ ਤੇ ਲੇਖਾ ਹੁੰਦਾ ਤੇ ਕਰਨੀ ਤੋਂ ਬਿਨਾਂ ਕਿਸੇ ਦਾ ਨਿਬੇੜਾ ਨਹੀਂ ਹੁੰਦਾ। ਕਰਨੀ ਬਾਝੋਂ ਤਰੇ ਨਾ ਕੋਈ। ਕਰਨੀ ਕਰਕੇ ਸੁਭ ਅਮਲ ਚਾਹੀਦੇ ਮਨੁੱਖ ਦੇ, ਕਰਨੀ ਚਾਹੀਦੀ ਹੈ। ਕਾਹਨੂੰ ਚੱਕਰ 'ਚ ਪੈਂਦੇ ਇਸ 'ਚ ਵੀ ਹਿੰਦੂ ਵੱਡਾ ਕਿ ਮੁਸਲਮਾਨ ਵੱਡਾ, ਕੌਣ ਛੋਟਾ, ਕੌਣ ਵੱਡਾ, ਕੌਣ ਕੀ ਹੈ। ਇਹ ਗੱਲਾਂ ਛੱਡੋ, ਸੁਭ ਕਰਨੀ, ਚੰਗੀ ਕਰਨੀ, ਚੰਗੇ ਕੰਮ। ਸੋ ਬਾਬਾ ਆਖੇ ਹਾਜੀਆਂ ਸੁਭ ਅਮਲਾਂ ਬਾਝੋਂ ਦੋਨੋਂ ਰੋਈ।
ਦੋਨੋਂ
ਹਿੰਦੂ ਮੁਸਲਮਾਨ ਦੋਏ ਦਰਗਾਹ ਅੰਦਰ ਲੈਣ ਨਾ ਢੋਈ।
ਢੋਈ।
ਕਹਿੰਦੇ ਕੇਵਲ ਹਿੰਦੂ ਜਾਂ ਮੁਸਲਮਾਨ ਕਹਾਉਣ ਦੇ ਨਾਲ ਹੀ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਥਾਂ ਨਹੀਂ ਮਿਲ ਜਾਂਦਾ, ਢੋਈ ਨਹੀਂ ਮਿਲ ਜਾਂਦੀ, ਸਹਾਰਾ ਨਹੀਂ ਮਿਲ ਜਾਂਦਾ। ਸਿਰਫ ਕਹਾਉਣ ਮਾਤਰ ਦੇ ਨਾਲ ਹੀ ਵੀ, ਸਿਰਫ ਕੋਈ ਧਰਮ ਦਾ ਕੋਈ ਠੱਪਾ, ਜਿਹਨੂੰ ਅੱਜ ਆਪਾਂ ਅੱਜ ਅੱਜ ਆਪਾਂ ਜ਼ਿਆਦਾ ਲੇਬਲ ਲਫ਼ਜ਼ ਵਰਤਦੇ ਹਾਂ, ਅੱਜ ਦੀ ਗੱਲ ਹੈ ਤਾਂ ਠੱਪਾ। ਸੋ ਗੁਰੂ ਬਾਬਾ ਜੀ ਕਹਿੰਦੇ ਧਰਮ ਦਾ ਠੱਪਾ ਤਣ ਤੇ ਲਾ ਕੇ ਕੋਈ ਧਰਮੀ ਨਹੀਂ ਬਣ ਜਾਂਦਾ। ਕੇਵਲ ਤਣ ਦੇ ਉੱਤੇ ਧਰਮ ਦਾ ਠੱਪਾ ਲਾ ਕੇ ਕੋਈ ਧਰਮੀ ਨਹੀਂ ਬਣ ਜਾਂਦਾ। ਕਹਾਉਣ ਮਾਤਰ ਦੇ ਨਾਲ ਕੁਛ ਨਹੀਂ ਹੋਣਾ ਵੀ ਕੋਈ ਕੀ ਕਹਾਉਂਦਾ ਹੈ। ਕਹਿੰਦੇ ਹਿੰਦੂ ਮੁਸਲਮਾਨ ਦੋਏ ਦਰਗਾਹ ਅੰਦਰ ਲੈਣ ਨਾ ਢੋਈ। ਸਿਰਫ ਕੋਈ ਹਿੰਦੂ ਮੁਸਲਮਾਨ ਕਹਾ ਕੇ ਹੀ ਪਰਮੇਸ਼ਰ ਦੀ ਹਜ਼ੂਰੀ ਵਿੱਚ ਥਾਂ ਨਹੀਂ ਪ੍ਰਾਪਤ ਕਰ ਸਕਦਾ। ਦਰਗਾਹ ਅੰਦਰ ਲੈਣ ਨਾ ਢੋਈ। ਕੱਚਾ ਰੰਗ ਕੁਸੁੰਭ ਦਾ ਪਾਣੀ ਧੋਤੈ ਥਿਰ ਨਾ ਰਹੋਈ। ਕਹਿੰਦੇ ਜੇ ਸਿਰਫ ਸਰੀਰ ਤੇ ਹੀ ਠੱਪਾ ਲੱਗਿਆ ਹੋਇਆ ਧਰਮ ਦਾ, ਸੁਭ ਕਰਨੀ ਨਹੀਂ, ਕਹਿੰਦੇ ਫਿਰ ਧਰਮ ਦਾ ਠੱਪਾ ਤਾਂ ਕੁਸੁੰਬੇ ਦੇ ਕੱਚੇ ਰੰਗ ਵਰਗਾ ਹੁੰਦਾ ਹੈ। ਜਿਵੇਂ ਕੁਸੁੰਬੇ ਦਾ ਕੱਚਾ ਰੰਗ ਪਾਣੀ ਨਾਲ ਲਹਿ ਜਾਂਦਾ ਹੈ, ਇਦਾਂ ਹੀ ਧਰਮ ਦਾ ਠੱਪਾ ਤਣ ਤੇ ਲੱਗਿਆ ਹੋਇਆ ਤਾਂ ਇੱਕ ਦਿਨ ਕਿਸੇ ਦਾ ਮਿੱਟੀ ਵਿੱਚ ਲਹਿ ਜਾਣਾ, ਕਿਸੇ ਦਾ ਅੱਗ ਵਿੱਚ ਲਹਿ ਜਾਣਾ। ਬੋਲੋ ਸਤਨਾਮ ਹਾਂਜੀ।
ਸ੍ਰੀ waheguru.
ਇਹ ਤਾਂ ਕਹਿੰਦੇ ਫਿਰ ਤਾਂ ਕੱਚਾ ਰੰਗ ਹੈ, ਜੇ ਤੁਹਾਡੀ ਕਰਨੀ ਸੁਭ ਨਹੀਂ, ਤੁਸੀਂ ਤਣ ਤਣ ਤੋਂ ਤੁਸੀਂ ਧਰਮੀ ਲੱਗਦੇ ਹੋ, ਤਣ ਦੇ ਉੱਤੇ ਧਰਮ ਦਾ ਠੱਪਾ ਲੱਗਿਆ ਹੋਇਆ ਤਾਂ ਕਹਿੰਦੇ ਸੁਭ ਕਰਨੀ ਤੋਂ ਬਿਨਾਂ ਤਣ ਦੇ ਉੱਤੇ ਧਰਮ ਦਾ ਠੱਪਾ ਤਾਂ ਕੁਸੁੰਬੇ ਦੇ ਕੱਚੇ ਰੰਗ ਵਰਗਾ। ਕੱਚਾ ਰੰਗ ਕੁਸੁੰਬ ਦਾ ਪਾਣੀ ਧੋਤੈ ਥਿਰ ਨਾ ਰਹੋਈ। ਫਿਰ ਕਹਿੰਦੇ ਕਰਨ ਬਖੀਲੀ ਆਪ ਵਿੱਚ RAM Rahim ਇੱਕ ਥਾਂ ਖਲੋਈ।
ਕਹਿੰਦੇ ਕੋਈ ਕੋਈ ਹਿੰਦੂ ਕਹਾ ਕੇ, ਕੋਈ ਮੁਸਲਮਾਨ ਕਹਾ ਕੇ, ਕਹਿੰਦੇ ਆਪਸ ਵਿੱਚ ਈਰਖਾ ਕਰਦੇ ਆ, ਬਖੀਲੀ ਕਰਦੇ ਆ। ਉਸ ਵੇਲੇ ਤਾਂ ਹਾਲਾਤ ਹੀ ਬਹੁਤ ਮਾੜੇ ਸੀ। ਚਲੋ ਅੱਜ ਵੀ ਖੈਰ ਕਾਫੀ ਗੜਬੜ ਹੈ, ਪਰ ਉਸ ਵੇਲੇ ਦੇ ਹਾਲਾਤ ਤਾਂ ਇਦਾਂ ਦੇ ਸੀ ਵੀ ਕੋਈ ਮੁਸਲਮਾਨ ਲੰਘ ਰਿਹਾ ਮੰਦਰ ਕੋਲ ਦੀ, ਤਾਂ ਉਹਨੂੰ ਮੰਦਰ ਵਿੱਚ ਵੱਜਦੇ ਸੰਖ ਤੇ ਘੜਿਆਲ ਸੁਣ ਕੇ ਖਿਝ ਚੜ੍ਹ ਜਾਂਦੀ ਸੀ। ਤੇ ਜੇ ਕੋਈ ਹਿੰਦੂ ਕਿਸੇ ਮਸਜਿਦ ਕੋਲ ਦੀ ਲੰਘ ਰਿਹਾ ਤਾਂ ਬਾਂਗ ਸੁਣ ਕੇ ਕੰਨਾਂ 'ਚ ਉਂਗਲਾਂ ਦੇ ਲੈਂਦਾ ਸੀ। ਤੇ ਕਿਰਤੀਆਂ ਦਾ ਤਾਂ ਇਹ ਹਾਲ ਕੀਤਾ ਹੋਇਆ ਸੀ ਮਨੂਵਾਦ ਨੇ ਵੀ ਕੋਈ ਸਾਰੇ ਦਿਨ ਦਾ ਥੱਕਿਆ ਟੁੱਟਿਆ ਕਿਰਤੀ ਮਨੁੱਖ ਤੁਰਿਆ ਜਾਂਦਾ ਤੁਰਿਆ ਜਾਂਦਾ ਕਿਸੇ ਮੰਦਰ ਦੇ ਖੂਹ ਤੋਂ ਦੋ ਘੁੱਟ ਪਾਣੀ ਪੀ ਕੇ ਛਾਂ ਦੇ ਵਿੱਚ ਬੈਠ ਕੇ ਆਰਾਮ ਨਹੀਂ ਕਰ ਸਕਦਾ ਸੀ। ਬੋਲੋ ਸਤਨਾਮ। ਆਹ ਹਾਲਾਤ ਬਣਾਏ ਹੋਏ ਸੀ ਇੱਥੇ, ਇਹ ਹਾਲਾਤ ਸੀ ਇੱਥੇ। ਹੁਣ ਵੀ ਜਿੱਥੇ gurbani ਦਾ ਪ੍ਰਕਾਸ਼ ਹੈ ਥੋੜਾ ਫਰਕ ਹੈ, ਜਿੱਥੇ ਇੱਥੇ ਗੁਰੂ ਦੀ ਮੱਤ ਪਹੁੰਚੀ ਹੈ, ਜਿੱਥੇ ਗੁਰੂ ਦੀ ਮੱਤ ਨਹੀਂ ਪਹੁੰਚੀ ਅੱਜ ਵੀ ਇਹੀ ਹਾਲ ਹੈ। ਯਾਦ ਰੱਖਿਓ, ਬਹੁਤੇ ਥਾਵਾਂ ਤੇ ਅੱਜ ਵੀ ਇਹੀ ਹਾਲ ਹੈ। ਸੋ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇੱਕ ਥਾਂ ਖਲੋਈ। ਕਹਿੰਦੇ ਰਾਮ ਰਹੀਮ ਤਾਂ ਇੱਕ ਥਾਂ ਹੀ ਖਲੋਤੇ ਆ, ਭਾਵ ਕਿ ਰਾਮ ਰਹੀਮ ਤਾਂ ਇੱਕ ਅਵਸਥਾ ਹੈ ਜਿੱਥੇ ਜਾ ਕੇ ਰਾਮ ਰਹੀਮ ਇੱਕ ਹੋ ਜਾਂਦੇ ਨੇ, ਜਿੱਥੇ ਜਾ ਕੇ ਸਮਝ ਆ ਜਾਂਦੇ ਆ ਵੀ ਰਮੇ ਹੋਏ ਨੂੰ ਰਾਮ ਕਿਹਾ ਜਾਂਦਾ, ਜੋ ਸਾਰਿਆਂ ਤੇ ਕਿਰਪਾ ਕਰਨ ਵਾਲੇ ਨੂੰ ਰਹੀਮ ਕਿਹਾ ਜਾਂਦਾ। ਭਾਵੇਂ ਤਾਂ ਇੱਕੋ ਪਰਮੇਸ਼ਰ ਦੇ ਗੁਣ ਨੇ ਵੀ ਉਹ ਰਾਮ ਵੀ ਹੈ, ਰਮਿਆ ਹੋਇਆ ਵੀ ਹੈ ਸਾਰੇ, ਤੇ ਉਹ ਸਾਰਿਆਂ ਤੇ ਕਿਰਪਾ ਕਰਨ ਵਾਲਾ ਵੀ ਹੈ। ਇਸ ਕਰਕੇ ਜਦੋਂ ਅਵਸਥਾ ਬਣਦੀ ਕਿਸੇ ਦੀ ਅਨੁਭਵ ਦੀ, ਕਹਿੰਦੇ ਅਨੁਭਵੀ ਮਨੁੱਖ ਨੂੰ ਤਾਂ ਪਤਾ ਲੱਗ ਜਾਂਦਾ ਰਹਾ ਰਾਮ ਰਹੀਮ ਇੱਕ ਥਾਂ ਖਲੋਈ ਦੇ ਕੋਈ ਅਵਸਥਾ ਹੈ, ਇਹ ਤਾਂ ਇੱਕੋ ਅਵਸਥਾ ਦਾ ਨਾਮ ਹੈ। ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇੱਕ ਥਾਂ ਖਲੋਈ, ਰਾਹ ਸ਼ੈਤਾਨੀ ਦੁਨੀਆ ਗੋਈ।
ਦੁਨੀਆ ਗੋਈ।
ਗੁਰੂ ਬਾਬਾ ਜੀ ਕਹਿੰਦੇ ਸੱਚੇ ਗਿਆਨ ਤੋਂ ਬਿਨਾਂ ਕਹਿੰਦੇ ਬਹੁਤੀ ਜਿਹੜੀ ਦੁਨੀਆ ਹੈ, ਕਹਿੰਦੇ ਸ਼ੈਤਾਨੀਅਤ ਦੇ ਰਾਹ ਜਾ ਰਹੀ ਹੈ, ਸ਼ੈਤਾਨੀਅਤ ਦੇ ਰਾਹ ਜਾ ਰਹੀ ਹੈ ਬਹੁਤੀ ਦੁਨੀਆ ਸੱਚੇ ਗਿਆਨ ਤੋਂ ਬਿਨਾਂ। ਅੱਜ ਵੀ ਸੱਚੇ ਗਿਆਨ ਤੋਂ ਬਿਨਾਂ ਹਾਲਾਤ ਲਗਭਗ ਥੋੜੇ ਬਹੁਤੇ ਫਰਕ ਦੇ ਨਾਲ ਇਹੀ ਹੈ। ਜਿਹੜੇ ਕੋਈ ਸੱਚੇ ਗਿਆਨ ਨਾਲ ਜੁੜ ਕੇ ਸਮਝ ਆ ਗਈ ਸਤਿਪੁਰਸ਼ਾਂ ਦੇ ਬਚਨਾਂ ਦੀ, ਫਰਕ ਹੈ, ਨਹੀਂ ਤਾਂ ਆਪਾਂ ਦੇਖਦੇ ਹਾਂ ਅੱਜ ਵੀ। ਸੋ ਰਾਹ ਸ਼ੈਤਾਨੀ ਦੁਨੀਆ ਗੋਈ।